ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਚਾਰ ਉਹ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ, ਜੋ ਨੁਕਤੇ ਜੇਕਰ ਅਸੀਂ ਚੰਗੀ ਤਰ੍ਹਾਂ ਸਮਝ ਲਏ, ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਏ, ਤਾਂ ਸੱਚ ਕਰਕੇ ਜਾਣਿਓ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਸਕਦੇ ਆ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਬਦਲਾਅ ਆਉਣਗੇ। ਇਹ ਚਾਰ ਨੁਕਤੇ ਕਿਹੜੇ ਆ, ਉਹਨਾਂ ਬਾਰੇ ਆਪਾਂ ਗੱਲ ਕਰਨੀ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ, ਆਪਣੇ ਸਵਾਲ ਜ਼ਰੂਰ ਲਿਖਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਅਕਸਰ ਹੀ ਆਪਣੇ ਬਜ਼ੁਰਗ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਬਹੁਤ ਕੀਮਤੀ ਗੱਲਾਂ ਸਮਝਾਉਂਦੇ ਨੇ, ਬਹੁਤ ਕੀਮਤੀ ਬਚਨ ਸਾਡੀ ਝੋਲੀ ਦੇ ਵਿੱਚ ਪਾਉਂਦੇ ਨੇ, ਪਰ ਆਪਾਂ ਉਹ ਬਚਨਾਂ ਨੂੰ ਕਮਾ ਨਹੀਂ ਪਾਉਂਦੇ। ਕੁਝ ਗੱਲਾਂ ਨੂੰ ਅਸੀਂ ਬੜਾ ਹਲਕੇ ਦੇ ਵਿੱਚ ਲੈ ਲੈਂਦੇ ਹਾਂ, ਕਈਆਂ ਨੂੰ ਹਾਸੇ ਦੇ ਵਿੱਚ ਲੈ ਲੈਂਦੇ ਹਾਂ, ਪਰ ਮਹਾਂਪੁਰਖਾਂ ਦੇ ਮੁਖ ਵਿੱਚੋਂ ਨਿਕਲਿਆ ਇੱਕ ਇੱਕ ਬਚਨ, ਸਾਡੇ ਬਜ਼ੁਰਗਾਂ ਦੇ ਮੁਖ ਦੇ ਵਿੱਚੋਂ ਨਿਕਲਿਆ ਇੱਕ ਇੱਕ ਬਚਨ ਉਹਨਾਂ ਦੇ ਤਜਰਬੇ ਨੇ, ਉਹਨਾਂ ਦੀਆਂ ਕਮਾਈਆਂ ਨੇ। ਇਸ ਕਰਕੇ ਉਹਨਾਂ ਨੂੰ ਧਿਆਨ ਦੇ ਨਾਲ ਸੁਣਨਾ, ਸਮਝਣਾ, ਉਹਨਾਂ ਨੂੰ ਮੰਨਣਾ ਸਾਡਾ ਫਰਜ਼ ਆ। ਜੇ ਮੰਨੀਏ ਤਾਂ ਸੱਚ ਕਰਕੇ ਜਾਣਿਓ ਆਪਾਂ ਸੌਖੇ ਹੋ ਜਾਵਾਂਗੇ। ਹੁਣ ਕਈ ਵਾਰ ਕੁਝ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਦੁਖੀ ਪਰੇਸ਼ਾਨ ਰਹਿੰਦੇ ਨੇ। ਉਹ ਕਹਿਣਗੇ ਸਾਡਾ ਤਾਂ ਕੋਈ ਵੀ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਬਣਦਾ, ਜਿਸ ਪਾਸੇ ਨੂੰ ਵੀ ਤੁਰਦੇ ਆ ਘਾਟਾ ਪੈਂਦਾ ਏ, ਸਾਡੀ ਜ਼ਿੰਦਗੀ ਦੇ ਵਿੱਚ ਆਹ ਚੀਜ਼ ਦੀ ਕਮੀ ਆ, ਉਹ ਚੀਜ਼ ਦੀ ਕਮੀ ਆ। ਭਾਵ ਕਿ ਹਰ ਵੇਲੇ ਗਿਲੇ ਸ਼ਿਕਵੇ ਸ਼ਿਕਾਇਤਾਂ, ਜ਼ਿੰਦਗੀ ਦੇ ਵਿੱਚ ਨਿਰਾਸ਼ਾ, ਚਿੰਤਾ, ਪਰੇਸ਼ਾਨੀਆਂ ਭਰੀਆਂ ਪਈਆਂ ਨੇ। ਇਹ ਜਿਹੜਾ ਮਨੁੱਖੀ ਜੀਵਨ ਸਾਨੂੰ ਮਿਲਿਆ ਨਾ, ਮਨੁੱਖ ਦੀਆਂ ਬਹੁਤ ਸਾਰੀਆਂ ਲੋੜਾਂ ਜ਼ਰੂਰਤਾਂ ਵੀ ਨੇ ਅਤੇ ਮਨੁੱਖੀ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਇੱਛਾਵਾਂ ਵੀ ਆਉਂਦੀਆਂ ਰਹਿੰਦੀਆਂ ਨੇ। ਇੱਕ ਇੱਛਾ ਪੂਰੀ ਹੋਈ, ਉਸ ਤੋਂ ਫਿਰ ਅੱਗੇ ਦੀ ਇੱਛਾ ਪੈਦਾ ਹੋ ਜਾਂਦੀ ਆ। ਕੁਝ ਮਨ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਕੁਝ ਪੂਰੀਆਂ ਨਹੀਂ ਹੋ ਪਾਉਂਦੀਆਂ। ਇਸ ਕਰਕੇ ਕੁਝ ਲੋਕ ਜੋ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਪਾਉਂਦੀਆਂ, ਉਹਨਾਂ ਕਰਕੇ ਬੜੇ ਦੁਖੀ ਪਰੇਸ਼ਾਨ ਰਹਿੰਦੇ ਨੇ, ਬੜੀ ਚਿੰਤਾ ਦੇ ਵਿੱਚ ਰਹਿੰਦੇ ਨੇ, ਨਿਰਾਸ਼ਾ ਦੇ ਵਿੱਚ ਰਹਿੰਦੇ ਨੇ। ਪਰ ਮਹਾਂਪੁਰਖ ਜੀ ਕਹਿੰਦੇ ਵੀ ਬੰਦਿਆ, ਤੇਰੀ ਜ਼ਿੰਦਗੀ ਦੀਆਂ ਜੋ ਵੀ ਮੁਸ਼ਕਲਾਂ ਪਰੇਸ਼ਾਨੀਆਂ ਨੇ ਉਹਦੇ ਹੱਲ ਹੋ ਜਾਣਗੇ। ਤੇਰੀ ਜ਼ਿੰਦਗੀ ਦੀਆਂ, ਤੇਰੇ ਮਨ ਦੀਆਂ ਜੋ ਵੀ ਇੱਛਾਵਾਂ ਨੇ, ਮਨ ਦੀਆਂ ਅਰਦਾਸਾਂ ਨੇ, ਉਹ ਸਾਰੀਆਂ ਪੂਰੀਆਂ ਹੋ ਸਕਦੀਆਂ ਨੇ। ਮਹਾਂਪੁਰਖ ਜੀ ਕਹਿੰਦੇ ਇੱਕ ਵਾਰ ਝਾਤ ਮਾਰ ਕੇ ਦੇਖ, ਅੱਜ ਜੋ ਵੀ ਚੀਜ਼ਾਂ ਤੇਰੇ ਕੋਲ ਆ ਨਾ, ਤੂੰ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੀ ਵੀ ਆਪਣੇ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੋਵੇਗੀ। ਜੇ ਇਹ ਚੀਜ਼ਾਂ ਤੇਰੀ ਜ਼ਿੰਦਗੀ ਦੇ ਵਿੱਚ ਆ ਗਈਆਂ ਨੇ ਨਾ, ਉਹ ਵੀ ਚੀਜ਼ਾਂ ਤੈਨੂੰ ਮਿਲ ਜਾਣਗੀਆਂ ਜੋ ਅਜੇ ਤੱਕ ਨਹੀਂ ਮਿਲੀਆਂ। ਤੈਨੂੰ ਆਪਣੀ ਅਰਦਾਸ ਬੇਨਤੀ ਤੇ ਤੈਨੂੰ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ। ਤਾਂ ਪਹਿਲਾ ਨੁਕਤਾ ਮਹਾਂਪੁਰਖ ਜੀ ਇਹੋ ਸਮਝਾਉਂਦੇ ਨੇ ਕਿ ਪਰਮਾਤਮਾ ਦੇ ਨਾਲ ਕਦੇ ਵੀ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ, ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਉਹਨਾਂ ਚੀਜ਼ਾਂ ਦੇ ਲਈ ਜੋ ਪਰਮਾਤਮਾ ਨੇ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤੀਆਂ ਨੇ। ਹਰ ਚੀਜ਼ ਦੇ ਲਈ ਸ਼ੁਕਰਾਨਾ, ਜਿੰਨਾ ਹੀ ਸ਼ੁਕਰਾਨਾ ਕਰਦੇ ਜਾਵਾਂਗੇ ਨਾ, ਓਨੇ ਹੀ ਸੌਖੇ ਹੁੰਦੇ ਜਾਵਾਂਗੇ। ਇਸ ਗੱਲ ਨੂੰ ਤਾਂ ਜਿੰਨਾ ਹੀ ਅਸੀਂ ਸਮਝ ਲਈਏ, ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ, ਓਨਾ ਹੀ ਸਾਡਾ ਭਲਾ ਹੈ। ਜਿੰਨਾ ਹੋ ਸਕੇ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੇਰਾ ਸ਼ੁਕਰ ਆ, ਸ਼ੁਕਰ ਆ। ਕਦੇ ਵੀ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ ਚਾਹੀਦੀਆਂ। ਜੋ ਚੀਜ਼ਾਂ ਮਿਲ ਗਈਆਂ ਨੇ ਨਾ, ਉਹਨਾਂ ਦਾ ਸ਼ੁਕਰਾਨਾ ਕਰਨਾ ਹੈ। ਜੋ ਨਹੀਂ ਮਿਲੀਆਂ ਉਹਨਾਂ ਦੇ ਲਈ ਸਬਰ ਰੱਖੋ, ਉਹਨਾਂ ਦੇ ਲਈ ਅਰਦਾਸ ਕਰਦੇ ਜਾਓ, ਸਭ ਕੁਝ ਮਿਲ ਜਾਵੇਗਾ। ਜ਼ਿੰਦਗੀ ਦੇ ਵਿੱਚ ਜੇਕਰ ਕੋਈ ਦੁੱਖ ਆਇਆ ਏ, ਜਿਸ ਦੁੱਖ ਕਰਕੇ ਅਸੀਂ ਆਪਣੇ ਪਰਮਪਿਤਾ ਪਰਮਾਤਮਾ ਦੇ ਨਾਲ ਜੁੜ ਗਏ, ਉਸ ਦੁੱਖ ਦੇ ਲਈ ਵੀ ਪਰਮਾਤਮਾ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਇਸ ਦੁੱਖ ਦੀ ਘੜੀ ਦੇ ਕਰਕੇ, ਇਸ ਚਿੰਤਾ ਦੀ ਘੜੀ ਦੇ ਕਰਕੇ ਮੈਂ ਤੁਹਾਡੇ ਚਰਨਾਂ ਦੇ ਨਾਲ ਜੁੜ ਪਾਇਆ। ਕਿਉਂਕਿ ਸੁੱਖ ਦੇ ਵਿੱਚ ਤਾਂ ਬੰਦਾ ਰੱਬ ਨੂੰ ਕਦੇ ਯਾਦ ਨਹੀਂ ਕਰਦਾ, ਦੁੱਖ ਵੇਲੇ ਹੀ ਸਾਨੂੰ ਆਪਣੇ ਰੱਬ ਜੀ ਯਾਦ ਆਉਂਦੇ ਆ ਨਾ। ਤਾਂ ਉਹ ਦੁੱਖ ਵੀ ਬੜਾ ਕਰਮਾਂ ਭਾਗਾਂ ਵਾਲਾ, ਉਹ ਦੁੱਖ ਵੀ ਬੜਾ ਸੋਹਣਾ, ਉਹ ਦੁੱਖ ਦੇ ਲਈ ਵੀ ਸ਼ੁਕਰਾਨਾ ਕਰੀਏ ਜਿਸ ਦੁੱਖ ਨੇ ਸਾਨੂੰ ਆਪਣੇ ਵਾਹਿਗੁਰੂ ਜੀ ਦੇ ਨਾਲ ਜੋੜ ਦਿੱਤਾ। ਤਾਂ ਪਹਿਲਾ ਨੁਕਤਾ ਹੈ ਸ਼ੁਕਰਾਨੇ ਦਾ। ਸਵੇਰੇ ਉੱਠ ਕੇ ਸ਼ੁਕਰਾਨਾ ਕਰ ਲਓ, ਰਾਤ ਨੂੰ ਸੌਣ ਲੱਗਿਆਂ, ਖਾਣਾ ਖਾਣ ਲੱਗਿਆਂ, ਪਾਣੀ ਪੀਣ ਲੱਗਿਆਂ, ਕੋਈ ਨਵੀਂ ਚੀਜ਼ ਘਰ ਵਿੱਚ ਆਈ ਹੈ ਤਾਂ ਮਾਲਕ ਦਾ ਸ਼ੁਕਰਾਨਾ, ਹਰ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਜਿੰਨਾ ਸ਼ੁਕਰਾਨਾ ਕਰਦੇ ਜਾਵਾਂਗੇ ਓਨੇ ਹੀ ਸਾਡੇ ਘਰ ਦੀਆਂ ਬਰਕਤਾਂ ਵੱਧਦੀਆਂ ਜਾਣਗੀਆਂ। ਉਸ ਤੋਂ ਬਾਅਦ ਦੂਸਰਾ ਨੁਕਤਾ, ਇਹ ਨੁਕਤਾ ਅਕਸਰ ਹੀ ਮੇਰੇ ਨਾਨਾ ਜੀ ਸਾਨੂੰ ਸਮਝਾਉਂਦੇ ਹੁੰਦੇ ਸਨ। ਜਦੋਂ ਹੀ ਨਾਨਾ ਜੀ ਨੇ ਸਾਡੇ ਕੋਲ ਸਾਨੂੰ ਮਿਲਣ ਦੇ ਲਈ ਆਉਣਾ ਤਾਂ ਉਹਨਾਂ ਨੇ ਸਾਨੂੰ ਬਹੁਤ ਕੀਮਤੀ ਗੱਲਾਂ ਦੱਸਣੀਆਂ ਜੋ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆ ਰਹੀਆਂ ਨੇ, ਜਿਨ੍ਹਾਂ ਗੱਲਾਂ ਨੇ ਸਾਡੀ ਜ਼ਿੰਦਗੀ ਨੂੰ ਸੋਹਣਾ ਸੁਚੱਜਾ ਬਣਾ ਦਿੱਤਾ। ਨਾਨਾ ਜੀ ਨੇ ਇਹ ਗੱਲ ਤਾਂ ਸਾਨੂੰ ਵਾਰ-ਵਾਰ ਸਮਝਾਇਆ ਕਰਨੀ ਕਿ ਪੁੱਤਰ ਤੁਹਾਨੂੰ ਜੋ ਚਾਹੀਦਾ ਹੈ ਨਾ, ਉਹ ਆਪਣੇ ਬਾਬੇ ਨਾਨਕ ਤੋਂ ਮੰਗਣਾ ਹੈ, ਕਿਉਂਕਿ ਤੁਹਾਨੂੰ ਜੋ ਮਿਲਣਾ ਹੈ ਬਾਬੇ ਨਾਨਕ ਤੋਂ ਹੀ ਮਿਲਣਾ ਹੈ। ਕਿਸੇ ਮਾਮੇ, ਮਾਸੀ, ਭੂਆ, ਚਾਚੇ ਤਾਏ ਦੀ ਆਸ ਨਹੀਂ ਰੱਖਣੀ, ਕਿਸੇ ਰਿਸ਼ਤੇਦਾਰ ਦੀ ਆਸ ਨਹੀਂ ਰੱਖਣੀ, ਕਿਸੇ ਰਿਸ਼ਤੇਦਾਰ ਦੇ ਅੱਗੇ ਹੱਥ ਨਹੀਂ ਅੱਡਣਾ, ਕਿਸੇ ਤੋਂ ਆਸ ਨਹੀਂ ਰੱਖਣੀ। ਜੋ ਤੁਹਾਡੀ ਆਸ ਆ, ਜੋ ਤੁਹਾਡੀ ਅਰਦਾਸ ਆ ਨਾ, ਬਾਬੇ ਨਾਨਕ ਦੇ ਅੱਗੇ ਹੋਵੇ ਤਾਂ ਵੇਖਿਓ ਬਾਬੇ ਨਾਨਕ ਨੇ ਕਿਸੇ ਗੱਲ ਦੀ ਕਮੀ ਨਹੀਂ ਛੱਡਣੀ। ਤੇ ਉਹ ਗੱਲ ਨੂੰ ਆਪਾਂ ਪੱਲੇ ਬੰਨ੍ਹ ਲਿਆ।
ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਕਦੇ ਵੀ ਕਿਸੇ ਚੀਜ਼ ਦੇ ਲਈ ਕਿਸੇ ਦਾ ਮੁਹਤਾਜ ਨਹੀਂ ਹੋਣ ਦਿੱਤਾ। ਮਨ ਦੇ ਵਿੱਚ ਇੱਛਾ ਆਉਣ ਤੋਂ ਪਹਿਲਾਂ ਹੀ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਪੂਰੀ ਕਰ ਦਿੰਦੇ ਨੇ। ਇਹ ਨੁਕਤਾ ਨਾਨਾ ਜੀ ਨੇ ਸਮਝਾਇਆ ਸੀ ਕਿ ਜੋ ਮੰਗਣਾ ਹੈ ਬਾਬੇ ਨਾਨਕ ਤੋਂ ਮੰਗਣਾ ਹੈ। ਇਸ ਕਰਕੇ ਬਚਪਨ ਦੀ ਸਮਝਾਈ ਹੋਈ ਉਹ ਗੱਲ ਮਨ ਦੇ ਵਿੱਚ ਘਰ ਕਰ ਗਈ ਕਿ ਜੋ ਦੇਣਾ ਹੈ ਬਾਬੇ ਨਾਨਕ ਨੇ ਦੇਣਾ, ਫਿਰ ਹੋਰ ਕਿਸੇ ਤੋਂ ਕਿਉਂ ਮੰਗੀਏ। ਤੇ ਇਹ ਨੁਕਤਾ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਅਪਣਾਉਣਾ ਹੈ ਕਿ ਬੰਦਾ ਬੰਦੇ ਤੋਂ ਆਸ ਰੱਖੇਗਾ ਤਾਂ ਫਿਰ ਨਿਰਾਸ਼ਾ ਮਿਲੇਗੀ, ਪਰ ਜੇਕਰ ਬੰਦਿਆਂ ਤੋਂ ਆਪਣੇ ਪਰਮ ਪਿਤਾ ਪਰਮਾਤਮਾ ਤੋਂ, ਆਪਣੇ ਸਤਿਗੁਰ ਸੱਚੇ ਪਾਤਸ਼ਾਹ ਤੋਂ ਆਸ ਰੱਖੀ, ਉਹਨਾਂ ਦੇ ਅੱਗੇ ਅਰਦਾਸ ਕੀਤੀ, ਤਾਂ ਤੇਰੀ ਝੋਲੀ ਕਦੇ ਵੀ ਖਾਲੀ ਨਹੀਂ ਰਹੇਗੀ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੋਹਾਂ ਹੱਥਾਂ ਦੇ ਨਾਲ ਬਰਕਤਾਂ ਕਰਦੇ ਨੇ ਜਿਨ੍ਹਾਂ ਨੂੰ ਆਪਣੇ ਪਰਮਾਤਮਾ ਦੇ ਉੱਤੇ ਭਰੋਸਾ ਹੁੰਦਾ ਹੈ, ਜਿਨ੍ਹਾਂ ਨੂੰ ਇੱਕ ਤੋਂ ਹੀ ਆਸ ਹੁੰਦੀ ਆ। ਤਾਂ ਇਹ ਨੁਕਤਾ ਵੀ ਆਪਾਂ ਅਪਣਾਈਏ। ਨਾਨਾ ਜੀ ਹਾਸੇ ਹਾਸੇ ਦੇ ਵਿੱਚ ਇੱਕ ਨਿੱਕੀ ਜਿਹੀ ਕਹਾਣੀ ਸੁਣਾਉਂਦੇ ਸਨ। ਕਹਿੰਦੇ ਇੱਕ ਬੀਬੀ, ਉਹਦੇ ਤਿੰਨ ਚਾਰ ਬੱਚੇ, ਤਿੰਨ ਬੱਚੇ ਸਿਆਣੇ ਤੇ ਇੱਕ ਬੱਚਾ ਛੋਟਾ ਜਿਹਾ। ਕਹਿੰਦੇ ਉਹ ਬੀਬੀ ਦੇ ਘਰ ਦੇ ਵਿੱਚ ਬੜੀ ਗਰੀਬੀ ਸੀ। ਉਹਨੇ ਜਦੋਂ ਵੀ ਆਪਣੇ ਪੇਕਿਆਂ ਤੇ ਜਾਣਾ ਤਾਂ ਪੇਕਿਆਂ ਨੇ ਕਾਫੀ ਕੁਝ ਸਮਾਨ ਉਹਨੂੰ ਦੇਣਾ, ਉਹਨੇ ਬੜੀ ਖੁਸ਼ ਹੋਣਾ। ਤਾਂ ਉਹਨੇ ਅਕਸਰ ਹੀ ਆਪਣੇ ਬੱਚਿਆਂ ਨੂੰ ਕਹਿਣਾ, ਪੁੱਤ ਰੱਬ ਅੱਗੇ ਅਰਦਾਸ ਕਰਿਆ ਕਰੋ ਕਿ ਰੱਬਾ ਮੇਰੇ ਨਾਨਕਿਆਂ ਨੂੰ ਬਹੁਤਾ ਬਹੁਤਾ ਦਵੀਂ, ਤਾਂ ਜੋ ਮੇਰੇ ਨਾਨਕੇ ਮੇਰੇ ਮਾਮੇ ਸਾਨੂੰ ਅੱਗੇ ਬਹੁਤਾ ਬਹੁਤਾ ਦੇਣ। ਕਹਿੰਦੇ ਉਹ ਨਿਆਣੇ ਇਸੇ ਤਰ੍ਹਾਂ ਹੀ ਰੱਬ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰਨ। ਪਰ ਕਹਿੰਦੇ ਜਿਹੜਾ ਛੋਟਾ ਬੱਚਾ ਸੀ ਨਾ, ਜਦੋਂ ਉਹ ਸਿਆਣਾ ਹੋਇਆ, ਜਦੋਂ ਉਹਨੂੰ ਇਹ ਗੱਲ ਆਖੀ ਵੀ ਪੁੱਤ ਨਾਨਕਿਆਂ ਦੇ ਲਈ ਅਰਦਾਸ ਕਰ, ਤਾਂ ਉਹ ਅੱਗੋਂ ਕਹਿਣ ਲੱਗਾ ਵੀ ਮਾਤਾ ਜੀ ਨਾਨਕਿਆਂ ਦੇ ਲਈ ਅਰਦਾਸ ਕਰੀਏ, ਰੱਬ ਨਾਨਕਿਆਂ ਨੂੰ ਦੇਵੇਗਾ, ਫਿਰ ਨਾਨਕੇ ਸਾਨੂੰ ਦੇਣਗੇ, ਤਾਂ ਕਿਉਂ ਨਾ ਅਸੀਂ ਸਿੱਧੀ ਆਪਣੇ ਲਈ ਅਰਦਾਸ ਕਰੀਏ, ਰੱਬ ਸਿੱਧਾ ਜੋ ਭੇਜਣਾ ਹੈ ਸਾਡੇ ਘਰ ਹੀ ਭੇਜੇ, ਇੰਨਾ ਘੁਮਾ ਫਿਰਾ ਕੇ ਲੈਣ ਦੀ ਕੀ ਲੋੜ ਹੈ, ਰੱਬ ਨੇ ਜੇ ਦੇਣਾ ਤਾਂ ਸਿੱਧਾ ਸਾਨੂੰ ਦੇਵੇ। ਕਹਿੰਦੇ ਉਹ ਬੱਚੇ ਨੇ ਆਪਣੇ ਲਈ ਅਰਦਾਸ ਬੇਨਤੀ ਕਰਨੀ ਸ਼ੁਰੂ ਕੀਤੀ ਤੇ ਰੱਬ ਨੇ ਉਹਨਾਂ ਦੀ ਗਰੀਬੀ ਕੱਟ ਦਿੱਤੀ। ਇਹ ਕਹਾਣੀ ਭਾਵੇਂ ਕਾਲਪਨਿਕ ਆ, ਭਾਵੇਂ ਕਈ ਮਜ਼ਾਕ ਦੇ ਵਿੱਚ ਕਹਿ ਦਿੰਦੇ ਨੇ, ਪਰ ਇਹ ਕਹਾਣੀ ਦੀ ਸਿੱਖਿਆ ਬੜੀ ਵੱਡੀ ਆ ਕਿ ਸੱਚਮੁੱਚ ਦੂਸਰਿਆਂ ਦੇ ਲਈ ਚੰਗੀ ਅਰਦਾਸ ਬੇਨਤੀ ਕਰਨੀ ਚੰਗੀ ਗੱਲ ਆ ਵੀ ਆਪਾਂ ਕਿਸੇ ਦਾ ਭਲਾ ਮੰਗ ਰਹੇ ਆ, ਪਰ ਜੋ ਸਾਨੂੰ ਚਾਹੀਦਾ ਹੈ ਉਹ ਅਸੀਂ ਸਿੱਧਾ ਰੱਬ ਤੋਂ ਕਿਉਂ ਨਾ ਮੰਗੀਏ। ਤਾਂ ਬਸ ਜੋ ਚਾਹੀਦਾ ਹੈ ਰੱਬ ਤੋਂ ਮੰਗਣਾ ਹੈ, ਰੱਬ ਨੇ ਹੀ ਸਾਨੂੰ ਦੇਣਾ ਹੈ। ਉਸ ਇੱਕ ਦੇ ਉੱਤੇ ਆਸ, ਇੱਕ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਜ਼ਿੰਦਗੀ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ ਦੂਰ ਹੋ ਜਾਣਗੀਆਂ। ਇਹ ਧਨ ਦੌਲਤ, ਇਹ ਮਾਇਆ ਕੋਈ ਬਹੁਤੀ ਵੱਡੀ ਚੀਜ਼ ਨਹੀਂ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ। ਇਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਦਾਸ ਦਾਸੀਆਂ ਨੇ, ਜਿੱਥੇ ਮੇਰੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਨੇਮ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਕੀਤਾ ਜਾਂਦਾ ਹੈ, ਉੱਥੇ ਇਹ ਸਾਰੀਆਂ ਦਾਤਾਂ ਆਪਣੇ ਆਪ ਹੀ ਆ ਜਾਂਦੀਆਂ ਨੇ। ਉਸ ਤੋਂ ਬਾਅਦ ਤੀਸਰਾ ਨੁਕਤਾ, ਕਹਿੰਦੇ ਜ਼ਿੰਦਗੀ ਦੇ ਵਿੱਚ ਕਿਤੇ ਵੀ ਕੋਈ ਚੰਗਾ ਕੰਮ ਕਰਨ ਦਾ ਮੌਕਾ ਮਿਲ ਜਾਵੇ, ਕੋਈ ਦਾਨ ਪੁੰਨ ਕਰਨ ਦਾ ਮੌਕਾ ਮਿਲ ਜਾਵੇ, ਕਿਸੇ ਦੀ ਸੇਵਾ ਕਰਨ ਦਾ ਮੌਕਾ ਮਿਲ ਜਾਵੇ, ਉਹ ਸੇਵਾ ਭਾਵੇਂ ਕਿਸੇ ਵੀ ਪ੍ਰਕਾਰ ਦੀ ਕਿਉਂ ਨਾ ਹੋਵੇ, ਪਰ ਕਹਿੰਦੇ ਉਹ ਸੇਵਾ, ਉਹ ਦਾਨ ਪੁੰਨ ਦਾ ਕਦੇ ਵੀ ਵਿਖਾਵਾ ਨਾ ਕਰੋ, ਕਦੇ ਵੀ ਚਰਚਾ ਨਾ ਕਰੋ ਕਿ ਮੈਂ ਤਾਂ ਇੰਨਾ ਦਾਨ ਪੁੰਨ ਕੀਤਾ, ਮੈਂ ਇੰਨੀ ਸੇਵਾ ਕੀਤੀ, ਮੈਂ ਫਲਾਣੇ ਦੀ ਇਸ ਤਰੀਕੇ ਦੇ ਨਾਲ ਮਦਦ ਕੀਤੀ। ਜਿਵੇਂ ਜਿਵੇਂ ਚਰਚਾ ਕਰਾਂਗੇ ਨਾ, ਉਵੇਂ ਉਵੇਂ ਅਸੀਂ ਆਪਣੇ ਪੁੰਨ ਗਵਾ ਲਵਾਂਗੇ, ਕਿਉਂਕਿ ਜਦੋਂ ਅਸੀਂ ਕੋਈ ਚੰਗਾ ਕੰਮ ਕਰਦੇ ਹਾਂ ਤਾਂ ਸਾਡੇ ਪੁੰਨ ਬਣਦੇ ਆ। ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਾਨੂੰ ਪਰਮਾਤਮਾ ਦੇ ਅੱਗੇ ਇਹ ਕਹਿਣ ਦੀ ਲੋੜ ਨਹੀਂ ਵੀ ਪਰਮਾਤਮਾ ਅਸੀਂ ਆਹ ਚੰਗਾ ਕੰਮ ਕੀਤਾ ਹੈ, ਸਾਨੂੰ ਇਹਦਾ ਫਲ ਦਿਓ। ਉਹਨੇ ਆਪਣੇ ਆਪ ਦੇ ਦੇਣਾ ਹੈ। ਇਸ ਕਰਕੇ ਆਪਣੀ ਕੀਤੀ ਹੋਈ ਭਗਤੀ, ਆਪਣੀ ਕੀਤੀ ਹੋਈ ਸੇਵਾ ਦਾ ਫਲ ਕਦੇ ਵੀ ਪਰਮਾਤਮਾ ਤੋਂ ਨਹੀਂ ਮੰਗਣਾ ਚਾਹੀਦਾ। ਪਰਮਾਤਮਾ ਜੀ ਨੇ ਆਪਣੀ ਖੁਸ਼ੀ ਦੇ ਨਾਲ ਸਭ ਕੁਝ ਦੇ ਦੇਣਾ ਹੈ ਅਤੇ ਲੋਕਾਂ ਦੇ ਵਿੱਚ ਵੀ ਇਹਨਾਂ ਗੱਲਾਂ ਦਾ ਢੰਡੋਰਾ ਨਹੀਂ ਫੇਰਨਾ ਚਾਹੀਦਾ। ਜਿੰਨੀਆਂ ਹੀ ਇਹ ਚੀਜ਼ਾਂ ਗੁਪਤ ਰਹਿਣਗੀਆਂ, ਓਨਾ ਹੀ ਸਾਡਾ ਭਲਾ ਹੋਵੇਗਾ। ਸੇਵਾ ਕਰਕੇ, ਕਿਸੇ ਦਾ ਭਲਾ ਕਰਕੇ ਭੁੱਲ ਜਾਓ, ਕਿਉਂਕਿ ਜੇ ਅਸੀਂ ਭੁੱਲਾਂਗੇ ਫਿਰ ਹੀ ਪਰਮਪਿਤਾ ਪਰਮਾਤਮਾ ਜੀ ਯਾਦ ਰੱਖਣਗੇ। ਬਲਕਿ ਚੰਗਾ ਕੰਮ ਕਰਕੇ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਵੀ ਪਰਮਾਤਮਾ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਇਸ ਚੰਗੇ ਕੰਮ ਦੇ ਲਈ ਚੁਣਿਆ। ਉਸ ਤੋਂ ਬਾਅਦ ਆ ਚੌਥਾ ਨੁਕਤਾ, ਹਰ ਰੋਜ਼ ਅੰਮ੍ਰਿਤ ਵੇਲੇ ਉੱਠੋ। ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ। ਆਪਣੇ ਹਰ ਇੱਕ ਕੰਮ ਨੂੰ ਕਰਨ ਤੋਂ ਪਹਿਲਾਂ ਪਰਮਾਤਮਾ ਨੂੰ ਯਾਦ ਕਰੋ। ਆਪਣੇ ਦਿਨ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਕਰੋ, ਕਿਉਂਕਿ ਮਹਾਂਪੁਰਖ ਜੀ ਅਕਸਰ ਇਹ ਗੱਲ ਸਮਝਾਉਂਦੇ ਆ ਕਿ ਜਦੋਂ ਹੀ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦੇ ਆ ਨਾ, ਸਮਝ ਲਓ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕਮਾ ਲਿਆ। ਪਰਮਾਤਮਾ ਦਾ ਨਾਮ ਇੱਕ ਅਤੇ ਬਾਕੀ ਦੁਨਿਆਵੀ ਕੰਮ ਧੰਦੇ ਜ਼ੀਰੋਆਂ ਨੇ। ਫਿਰ ਜੇਕਰ ਅਸੀਂ ਇੱਕ ਕਮਾਉਣ ਤੋਂ ਬਾਅਦ ਜ਼ੀਰੋਆਂ ਕਮਾਉਂਦੇ ਆ, ਭਾਵ ਕਿ ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਕੰਮ ਧੰਦੇ ਕਰਨੇ ਸ਼ੁਰੂ ਕਰਦੇ ਆ, ਤਾਂ ਫਿਰ ਉਹ ਜ਼ੀਰੋਆਂ ਦੀ ਕੀਮਤ ਪੈ ਜਾਂਦੀ ਆ। ਪਰ ਜੇ ਸਿੱਧਾ ਹੀ ਆਪਣੇ ਕੰਮਾਂ ਧੰਦਿਆਂ ਨੂੰ ਲੱਗ ਜਾਈਏ, ਪਰਮਾਤਮਾ ਨੂੰ ਯਾਦ ਹੀ ਨਾ ਕਰੀਏ, ਤਾਂ ਫਿਰ ਕਹਿੰਦੇ ਉਹ ਜ਼ੀਰੋਆਂ ਜ਼ੀਰੋਆਂ ਹੀ ਰਹਿ ਜਾਂਦੀਆਂ ਨੇ। ਜਿੰਨੀਆਂ ਮਰਜ਼ੀ ਕਮਾ ਲਓ, ਉਹਨਾਂ ਦਾ ਕੋਈ ਫਾਇਦਾ ਨਹੀਂ। ਸੋ ਮੁੱਕਦੀ ਗੱਲ ਇਹ ਆ ਵੀ ਜੇ ਪਰਮਾਤਮਾ ਦਾ ਨਾਮ ਲੈ ਕੇ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਕੇ ਕੰਮਕਾਰ ਕਰਨੇ ਸ਼ੁਰੂ ਕਰੀਏ, ਤਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਹਰ ਕੰਮ ਦੇ ਵਿੱਚ ਸਹਾਈ ਹੁੰਦੇ ਨੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਹਰ ਕੰਮ ਦੇ ਵਿੱਚ ਬਰਕਤਾਂ ਪਾਉਂਦੇ ਨੇ। ਇਹ ਗੱਲ ਤੁਸੀਂ ਅਜਮਾ ਕੇ ਦੇਖ ਲਿਓ ਜੀ। ਸਵੇਰੇ ਉੱਠ ਕੇ ਪਹਿਲਾਂ ਪਰਮਾਤਮਾ ਦੀ ਭਜਨ ਬੰਦਗੀ ਕਰੋ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰੋ, ਫਿਰ ਆਪਣੇ ਘਰ ਦੇ ਬਾਹਰ ਦੇ ਕੰਮਕਾਰ ਕਰਨੇ ਸ਼ੁਰੂ ਕਰੋ। ਇੱਕ ਤਾਂ ਕੰਮਕਾਰ ਹੋਣਗੇ ਬੜੇ ਆਰਾਮ ਦੇ ਨਾਲ, ਕੋਈ ਕਾਹਲਾਪਣ ਨਹੀਂ ਪੈਣਾ। ਕੰਮ ਕਰਨੇ ਬੜੇ ਸੌਖੇ ਲੱਗਦੇ ਆ ਅਤੇ ਕੀਤੇ ਹੋਏ ਹਰ ਕੰਮ ਦੇ ਵਿੱਚ ਬਰਕਤ ਪੈਂਦੀ ਆ। ਇਹ ਗੱਲ ਭਾਵੇਂ ਤੁਸੀਂ ਅਜਮਾ ਕੇ ਦੇਖ ਲਿਓ। ਕੱਲ੍ਹ ਤੋਂ ਹੀ ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਜਪਣਾ, ਫਿਰ ਮਾਲਕ ਦਾ ਸ਼ੁਕਰਾਨਾ ਕਰਨਾ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰ ਲੈਣਾ। ਜਾਂ ਤੁਸੀਂ ਜਿਸ ਵੀ ਧਰਮ ਦੇ ਵਿੱਚੋਂ ਜਿਸ ਵੀ ਤਰੀਕੇ ਦੇ ਨਾਲ ਆਪਣੇ ਪਰਮਪਿਤਾ ਪਰਮਾਤਮਾ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਂਦੇ ਹੋ ਨਾ, ਬਸ ਪੰਦਰਾਂ ਮਿੰਟ ਅੱਧਾ ਘੰਟਾ ਹਾਜ਼ਰੀ ਲਗਾ ਲਓ। ਜੇ ਬਹੁਤਾ ਹੀ ਸਮਾਂ ਘੱਟ ਆ, ਭਾਵੇਂ ਤੁਸੀਂ ਪੰਜ ਮਿੰਟ ਹੀ ਉਹਦੀ ਯਾਦ ਵਿੱਚ ਬੈਠ ਜਾਓ, ਉਹ ਪੰਜ ਮਿੰਟ ਨੇ ਵੀ ਸਾਡਾ ਭਲਾ ਕਰ ਦੇਣਾ ਹੈ। ਉਸ ਤੋਂ ਬਾਅਦ ਸਾਰੇ ਹੀ ਵਿਦਵਾਨ ਪੁਰਖ, ਕਮਾਈ ਵਾਲੇ ਸੰਤ ਮਹਾਂਪੁਰਖ, ਸਾਡੇ ਬਜ਼ੁਰਗ, ਡਾਕਟਰ, ਸਭ ਇਸ ਗੱਲ ਨੂੰ ਮੰਨਦੇ ਆ ਵੀ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ। ਜਿੰਨਾ ਹੀ ਸਾਡੀ ਸੋਚ ਪੋਜ਼ੀਟਿਵ ਰਹੇਗੀ, ਅਸੀਂ ਆਪਣੇ ਲਈ ਚੰਗਾ ਚੰਗਾ ਸੋਚਾਂਗੇ, ਉਨਾ ਹੀ ਸਾਡੇ ਨਾਲ ਚੰਗਾ ਹੋਵੇਗਾ। ਇਹ ਨਿਰਾਸ਼ਾ ਸਾਡੇ ਅੰਦਰੋਂ ਆਉਂਦੀ ਆ, ਜਿਹੜੀ ਅੰਦਰ ਨੈਗੇਟਿਵਿਟੀ ਭਰੀ ਪਈ ਹੈ ਨਾ, ਉਹੀ ਬਾਹਰ ਨਿਕਲਦੀ ਆ। ਤਾਂ ਆਪਣੇ ਅੰਦਰ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ, ਸ਼ੁਕਰਾਨਾ ਹੀ ਕਰਦੇ ਜਾਣਾ ਹੈ, ਸ਼ੁਕਰਾਨਾ ਹੀ ਕਰਦੇ ਜਾਣਾ। ਇਹ ਸ਼ੁਕਰਾਨਾ ਹੀ ਸਾਨੂੰ ਪੋਜ਼ੀਟਿਵ ਬਣਾਉਂਦਾ ਹੈ। ਜਿੰਨੇ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਾਂਗੇ, ਉਨੇ ਹੀ ਨੈਗੇਟਿਵ ਹੁੰਦੇ ਜਾਵਾਂਗੇ, ਸਾਡੀ ਸੋਚ ਨੈਗੇਟਿਵ ਹੋ ਜਾਵੇਗੀ। ਜਿੰਨਾ ਹੀ ਮਾਲਕ ਦਾ ਸ਼ੁਕਰਾਨਾ ਕਰਾਂਗੇ, ਉਨੀ ਹੀ ਰੱਜੀ ਹੋਈ ਰੂਹ ਬਣ ਜਾਵਾਂਗੇ। ਸੋ ਇਸ ਕਰਕੇ ਜੇ ਜ਼ਿੰਦਗੀ ਨੂੰ ਸੋਹਣਾ ਬਣਾਉਣਾ ਹੈ, ਫਿਰ ਇਹ ਨੁਕਤੇ ਜ਼ਰੂਰ ਅਪਣਾਈਏ। ਬਾਕੀ ਮੁੱਕਦੀ ਗੱਲ ਇਹ ਆ ਕਿ ਜੇਕਰ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਨਾ, ਤਾਂ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਹੋਣੀ ਨਹੀਂ ਚਾਹੀਦੀ, ਕਿਉਂਕਿ ਤੰਦਰੁਸਤੀ ਹੀ ਸਭ ਤੋਂ ਵੱਡਾ ਧਨ ਆ। ਜੇ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰੋ। ਇਹ ਸੋਹਣੇ ਸਰੀਰ ਦੇ ਨਾਲ ਤੁਸੀਂ ਬਹੁਤ ਕੁਝ ਕਰ ਸਕਦੇ ਹੋ, ਜਿੰਨੀ ਚਾਹੋ ਮਿਹਨਤ ਕਰ ਸਕਦੇ ਹੋ, ਜਿੰਨਾ ਕੁਝ ਚਾਹੋ ਪ੍ਰਾਪਤ ਕਰ ਸਕਦੇ ਹੋ। ਰੱਬ ਤੋਂ ਤੰਦਰੁਸਤੀ ਹੀ ਮੰਗਣੀ ਆ। ਤੰਦਰੁਸਤੀ ਮਿਲ ਗਈ, ਸਭ ਕੁਝ ਮਿਲ ਗਿਆ। ਸਾਡਾ ਤਨ ਅਤੇ ਮਨ ਦੋਵੇਂ ਤੰਦਰੁਸਤ ਨਰੋਏ ਹੋਣ, ਫਿਰ ਦੁਨੀਆ ਦੀ ਕੋਈ ਵੀ ਚੀਜ਼ ਸਾਡੇ ਤੋਂ ਦੂਰ ਨਹੀਂ ਹੋ ਸਕਦੀ। ਇਹ ਧਨ ਦੌਲਤ ਸੁੱਖ ਪਦਾਰਥ ਸਭ ਮਗਰ ਮਗਰ ਫਿਰਦੇ ਨੇ, ਪਰ ਜੇ ਤਨ ਅਤੇ ਮਨ ਦੋਵੇਂ ਹੀ ਬਿਮਾਰ ਹੋਏ, ਫਿਰ ਭਾਵੇਂ ਸਾਡੇ ਅੱਗੇ ਸੋਨੇ ਦੇ ਪਹਾੜ ਖੜੇ ਹੋਣ, ਕੁਝ ਵੀ ਚੰਗਾ ਨਹੀਂ ਲੱਗਦਾ। ਸਭ ਤੋਂ ਜ਼ਰੂਰੀ ਹੈ ਸਰੀਰ ਦੀ ਤੰਦਰੁਸਤੀ, ਸਾਡੇ ਮਨ ਦੀ ਮਜ਼ਬੂਤੀ। ਇਹ ਦੋਵੇਂ ਚੀਜ਼ਾਂ ਪਰਮਾਤਮਾ ਤੋਂ ਮੰਗਣੀਆਂ ਨੇ। ਇਹਨਾਂ ਦੋਵਾਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਹੈ। ਤਨ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੀ ਖੁਰਾਕ ਵੱਲ ਧਿਆਨ ਦੇਣਾ ਹੈ, ਆਪਣੀਆਂ ਕੁਝ ਆਦਤਾਂ ਵੱਲ ਧਿਆਨ ਦੇਣਾ ਹੈ, ਜਿਵੇਂ ਸਵੇਰੇ ਜਲਦੀ ਉੱਠਣਾ, ਰਾਤ ਨੂੰ ਜਲਦੀ ਸੌਣਾ, ਚੰਗਾ ਖਾਣਾ ਖਾਣਾ, ਖਾਧੇ ਹੋਏ ਨੂੰ ਪਚਾਉਣਾ, ਸਵੇਰ ਦੀ ਸੈਰ ਕਰਨੀ, ਕਸਰਤ ਕਰਨੀ। ਇਹ ਸਰੀਰ ਨੂੰ ਤੰਦਰੁਸਤ ਨਰੋਏ ਰੱਖਦੇ ਨੇ ਅਤੇ ਮਨ ਨੂੰ ਤੰਦਰੁਸਤ ਨਰੋਏ ਰੱਖਦੇ ਨੇ ਪੋਜ਼ੀਟਿਵ ਵਿਚਾਰ, ਮਾਲਕ ਦਾ ਸ਼ੁਕਰਾਨਾ, ਸਾਡੇ ਗੁਰੂਆਂ ਦੀ ਮਿੱਠੀ ਨਿੱਘੀ ਗੁਰਬਾਣੀ, ਗੁਰਬਾਣੀ ਦਾ ਗਿਆਨ। ਅਤੇ ਮਨ ਨੂੰ ਬਿਮਾਰ ਬਣਾਉਣ ਵਾਲੀਆਂ ਚੀਜ਼ਾਂ ਕਿਹੜੀਆਂ ਨੇ? ਨਿੰਦਿਆ, ਚੁਗਲੀ, ਕਿਸੇ ਦੇ ਨਾਲ ਕੀਤੀ ਹੋਈ ਈਰਖਾ, ਮਨ ਦਾ ਹੰਕਾਰ, ਇਹ ਮਨ ਨੂੰ ਬਿਮਾਰ ਬਣਾਉਂਦੇ ਨੇ। ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਹੈ, ਸ਼ੁਕਰਾਨੇ ਦੇ ਵਿੱਚ ਰਹਿਣਾ ਹੈ, ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਨੀ ਹੈ, ਤਾਂ ਇਹ ਮਨ ਦਿਨੋਂ ਦਿਨ ਤੰਦਰੁਸਤ ਨਰੋਆ ਹੋਇਆ ਜਾਵੇਗਾ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਤੁਸੀਂ ਮੈਨੂੰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।